ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਕਹਿੰਦੇ ਆ ਕਿ ਅਕਸਰ ਤੁਹਾਨੂੰ ਇਹ ਯਾਦ ਰੱਖਣਾ ਚਾਹੀਦਾ ਏ ਕਿ ਜਦੋਂ ਵੀ ਤੁਸੀਂ ਪਰੇਸ਼ਾਨ ਹੋ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੈ ਜਾਂ ਕਿਸੇ ਨਾਲ ਤੁਹਾਡੀ ਗੱਲਬਾਤ ਬੰਦ ਹੋ ਗਈ ਹੈ ਜਾਂ ਕੋਈ ਰਿਸ਼ਤੇ ਖਰਾਬ ਹੋ ਗਏ ਆ, ਤਾਂ ਸਮਝੋ ਕਿਤੇ ਨਾ ਕਿਤੇ ਉਸ ਨੂੰ ਖਰਾਬ ਕਰਨ ਵਿੱਚ ਵੀ, ਉਸ ਨੂੰ ਵਿਗਾੜਨ ਵਿੱਚ ਵੀ, ਉਸ ਵਿੱਚ ਗਲਤ ਵਹਿਮੀ ਪੈਦਾ ਕਰਨ ਵਿੱਚ ਵੀ ਆਪਣਿਆਂ ਦਾ ਹੀ ਹੱਕ ਹੁੰਦਾ ਹੈ। ਕਈ ਵਾਰੀ ਅਸੀਂ ਇੱਕ ਦੂਜੇ ਦੇ ਨਾਲ ਗੱਲਬਾਤ ਕਰਨ ਤੋਂ ਗੁਰੇਜ਼ ਹੀ ਕਰਦੇ ਹਾਂ। ਦਿਲ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਬਹੁਤ ਸਾਰਿਆਂ ਦੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਅਸੀਂ ਡਿਸਕਸ ਹੀ ਨਹੀਂ ਕਰ ਪਾਉਂਦੇ। ਅਸੀਂ ਗੁਫ਼ਤਗੂ ਕਹਿੰਦੇ ਆ ਇੱਕ ਸ਼ਬਦ ਨੂੰ, ਉਹ ਅਸੀਂ ਇੱਕ ਦੂਜੇ ਦੇ ਨਾਲ ਤਕਰੀਬਨ ਆਪਣੇ ਭੇਤ ਖੋਲ੍ਹ ਹੀ ਨਹੀਂ ਪਾਉਂਦੇ, ਹੈ ਨਾ, ਦੱਸ ਹੀ ਨਹੀਂ ਪਾਉਂਦੇ। ਮਨ 'ਚ ਜੋ ਹੁੰਦਾ, ਕਿਸੇ ਕਿਸੇ ਤਰ੍ਹਾਂ ਦਾ ਵੀ ਕੋਈ ਗੱਲਬਾਤ ਹੁੰਦੀ ਆ, ਜਿੱਦਾਂ ਕਿ ਮੰਨ ਲਓ ਤੁਸੀਂ ਇੱਕ ਇੱਕ ਗੱਲ ਮੈਂ ਤੁਹਾਨੂੰ ਦੱਸਦੀ ਹਾਂ ਕਿ ਇੱਕ ਕੋਈ ਪਰੇਸ਼ਾਨ ਸੀ, ਕੋਈ ਇਨਸਾਨ ਪਰੇਸ਼ਾਨ ਹੈ ਤੇ ਉਹਦੇ ਅੰਦਰ ਕਈ ਤਰ੍ਹਾਂ ਦੇ ਸਵਾਲ ਨੇ, ਕਈ ਤਰ੍ਹਾਂ ਦੇ ਉਹਨੇ ਪੁੱਛਾਂ ਤੇ ਸਹੀ, ਮੈਂ ਤੇਰੇ ਨਾਲ ਐਂ ਕੀਤਾ ਤੇ ਤੂੰ ਮੇਰੇ ਨਾਲ ਇੱਦਾਂ ਕਿਉਂ ਕੀਤਾ, ਦੱਸੇ ਤਾਂ ਸਹੀ, ਪਤਾ ਤਾਂ ਲੱਗੇ ਮੇਰੇ ਨਾਲ ਇੱਦਾਂ ਕਿਉਂ ਹੋਇਆ, ਇਹ ਪਤਾ ਤਾਂ ਲੱਗੇ। ਕਿਤੋਂ ਵੀ ਕਿਤੋਂ ਚਿੱਠੀ ਨਹੀਂ ਆਉਣੀ, ਕਿਤੋਂ ਤੁਹਾਨੂੰ ਇੰਟਿਊਸ਼ਨ ਨਹੀਂ ਹੋਣੀ, ਕਿਤੋਂ ਤੁਹਾਨੂੰ ਸੁਪਨਾ ਨਹੀਂ ਆਉਣਾ। ਤੇ ਇਹ ਜੋ ਪਤਾ ਤਾਂ ਲੱਗੇ ਜਾਂ ਕੀ ਹੋਇਆ, ਕਿਉਂ ਹੋਇਆ, ਇਹ ਤੁਸੀਂ ਗੱਲਬਾਤ ਕਲੀਅਰ ਕਰ ਸਕਦੇ ਹੋ। ਕਰਜ਼ਾ ਥੋੜ੍ਹਾ ਦੇਣਾ ਤੁਸੀਂ ਕਿਸੇ ਦਾ, ਬਿਠਾਓ ਅਗਲੇ ਨੂੰ ਮੂਹਰੇ, ਆਪਣਾ ਦਿਲ ਦੀ ਤਾਂ ਭੜਾਸ ਕੱਢ ਲਓ ਜਾਂ ਅਗਲੇ ਦੀ ਸੁਣ ਲਓ, ਮਤਲਬ ਕਿਸ ਕਰਕੇ। ਹੁਣ ਮੰਨ ਲਓ ਕਿ ਕਿਸੇ ਕਿਸੇ ਨੇ ਤੁਹਾਡੇ ਤੋਂ ਦੋ ਕਦਮ ਪਿੱਛੇ ਕੀਤੇ ਆ ਤੇ ਠੀਕ ਹੈ, ਤੁਹਾਨੂੰ ਦੁੱਖ ਲੱਗਾ ਉਸ ਚੀਜ਼ ਦਾ, ਬੜੇ ਪਰੇਸ਼ਾਨ ਹੋਏ ਤੁਸੀਂ, ਅਗਲੇ ਲਈ ਬਹੁਤ ਕੁਝ ਕੀਤਾ ਸੀ, ਇੰਨਾ ਕੁ ਤੇ ਪੁੱਛ ਸਕਦੇ ਆ, ਭਾਈ ਵਜ੍ਹਾ ਤੇ ਦੱਸ ਜੋ, ਕਮ ਸੇ ਕਮ ਭੁਲੇਖਾ ਤੇ ਨਾ ਰਵੇਗਾ, ਕਮ ਸੇ ਕਮ ਅਸੀਂ ਆਪਣੇ ਆਪ ਨੂੰ ਕੋਸਦੇ ਤਾਂ ਨਾ ਰਵਾਂਗੇ। ਕਾਰਨ ਵੈਸੇ ਮੈਂ ਤੁਹਾਨੂੰ ਦੱਸਾਂ, 90% ਕਾਰਨ ਇਨਸਾਨ ਨੂੰ ਪਤਾ ਹੁੰਦੇ ਆ, ਕਿਉਂਕਿ ਇਨਸਾਨ ਨਾ ਕਈ ਵਾਰੀ ਹਰ ਚੀਜ਼ ਦਿਖਦੀ ਵੀ ਹੁੰਦੀ ਹੈ, ਪਰ ਉਹ ਕਹਿੰਦੇ ਆ ਨਾ ਕਿ ਅੰਨ੍ਹਾ ਹੁੰਦਾ ਪਿਆਰ, ਤਾਂ ਉਹਦੇ ਵਿੱਚ ਸਾਨੂੰ ਅਗਲੇ ਦੀਆਂ ਕਮੀਆਂ ਦਿਖਦੀਆਂ ਕੋਈ ਨਹੀਂ, ਤੇ ਜਦੋਂ ਬੁਰਾਈ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਇੱਕ ਵੀ ਅੱਛਾਈ ਨਹੀਂ ਦਿਖਦੀ। ਇਹ ਸੱਚਾਈ ਹੈ। ਫਿਰ ਅੱਛਾ ਪਤਾ ਤੇ ਮੈਨੂੰ ਪਹਿਲਾਂ ਹੀ 2 ਸਾਲ ਲੱਗ ਗਿਆ ਸੀ ਜਦੋਂ ਆਹ ਗੱਲ ਹੋਈ ਸੀ, ਮੈਨੂੰ ਉਦੋਂ ਹੀ ਸੰਭਲ ਜਾਣਾ ਸੀ ਜਦੋਂ ਆਹ ਗੱਲ ਹੋਈ ਸੀ, ਉਦੋਂ ਹੀ ਕਰ ਦੇਣਾ ਚਾਹੀਦਾ ਸੀ ਜਦੋਂ ਇਹਨੇ ਆਹ ਕੀਤਾ ਸੀ। ਉਦੋਂ ਫਿਰ ਉਹ ਸਾਰੀਆਂ ਚੀਜ਼ਾਂ ਯਾਦ ਆਉਂਦੀਆਂ ਨੇ। ਜਦੋਂ ਇਹ ਚੀਜ਼ਾਂ ਕੀਤੀਆਂ ਸੀ ਤੁਸੀਂ ਉਦੋਂ ਕਿਉਂ ਨਹੀਂ ਉਸ ਗੱਲ ਨੂੰ ਕਲੀਅਰ ਕੀਤਾ, ਤੁਸੀਂ ਕਿਉਂ ਆਪਣੇ ਮਨ ਦੇ ਅੰਦਰ ਰੱਖਿਆ? ਅਸਲ ਦੇ ਵਿੱਚ ਕੀ ਸੀ, ਬੀਜ ਨੇ ਜੋ ਅਸੀਂ ਬੀਜਦੇ ਰਹਿੰਦੇ ਹਾਂ, ਬੀਜਦੇ ਰਹਿੰਦੇ ਹਾਂ, ਜਦੋਂ ਪਾਣੀ ਲੱਗਦਾ ਤੇ ਉਹ ਪੁੰਗਰ ਜਾਂਦੇ ਨੇ, ਮਤਲਬ ਪਤਾ ਜਦੋਂ ਲੱਗਦਾ ਤੇ ਉਹ ਖਿੰਡ ਜਾਂਦੇ ਨੇ। ਇੱਕ ਸ਼ੇਅਰ ਸੁਣਾਉਂਦੀ ਹਾਂ ਮੈਂ ਤੁਹਾਨੂੰ, ਕਹਿੰਦੇ आएगा गुफ्तगू का सलीका तो कम से कम, आएगा गुफ्तगू का सलीका तो कम से कम, एक शायर बहुत ज़रूरी है ख़ानदान में, ਹੈ ਨਾ, ਸ਼ਾਇਰ ਜਿਹੜੇ ਸ਼ਾਇਰੀ ਕਰਦੇ ਆ, ਕਿਉਂਕਿ ਗੱਲਾਂ ਗੱਲਾਂ ਤੇ ਚੋਂ ਬਹੁਤ ਕੁਛ ਸਮਝਾ ਜਾਂਦੇ ਆ, ਕਹਿ ਜਾਂਦੇ ਆ, ਜੋ ਇਨਸਾਨ ਅਸੀਂ ਆਪਾਂ ਆਪਸ ਦੇ ਵਿੱਚ ਕਹਿਣ ਤੋਂ ਕਈ ਵਾਰੀ ਗੁਰੇਜ਼ ਵੀ ਕਰ ਦਿੰਦੇ ਆ। रहता तो है एक कमरे में आदमी, रहता तो है सिर्फ एक कमरे में आदमी, उसका गुरूर रहता है बाकी मकान में। ਦੇਖੋ ਕਿੱਡੀ ਵੱਡੀ ਗੱਲ ਹੈ।
ਇੱਕ ਰਹਿਣਾ ਤਾਂ ਉਹਨੇ ਇੱਕ ਕਮਰੇ 'ਚ ਹੀ ਹੁੰਦਾ ਹੈ, ਉਹਦਾ ਗਰੂਰ ਜੋ ਹੈ ਨਾ, ਉਹ ਸਾਰੇ ਘਰ 'ਚ ਰਹਿੰਦਾ ਕੀ ਕਿ ਮੇਰਾ ਐਡਾ ਘਰ ਹੈ। ਇੱਕ ਟਾਈਮ ਤੇ ਇੱਕ ਹੀ ਚੀਜ਼ ਤੁਸੀਂ ਪਹਿਨ ਸਕਦੇ ਹੋ, ਮੇਰੇ ਕੋਲ ਇੰਨਾ ਕੁਝ ਹੈ। ਉਹ ਕੁਝ ਜਿਹੜਾ ਇਹਨਾਂ ਸਭ ਪਿਆ ਹੈ, ਉਹ ਕੁਝ ਜਿਹੜਾ ਇਹਨਾਂ ਸਭ ਦਿਖਾਵਾ ਹੈ, ਉਹ ਕੁਝ ਜਿਹੜਾ ਇਹਨਾਂ ਸਭ ਗੱਲਾਂ ਕਰਨ ਦੀਆਂ ਗੱਲਾਂ ਨੇ। ਮੇਰੇ ਘਰ ਮੰਨ ਲਓ ਚਾਰ ਗੱਡੀਆਂ ਖੜੀਆਂ ਨੇ, ਬੈਠਣਾ ਤੇ ਭਾਈ ਤੂੰ ਇੱਕ 'ਚ ਹੀ ਆ, ਤੂੰ ਚਾਰਾਂ 'ਚ ਤੇ ਇੱਕ ਟਾਈਮ ਤੇ ਬੈਠ ਨਹੀਂ ਸਕਦਾ, ਹਨਾ? ਤਾਂ ਗੱਲ ਕੀ ਆ? ਉਹ ਮੇਰਾ ਗਰੂਰ ਹੈ, ਉਹ ਮੇਰਾ ਮਾਣ ਹੈ, ਉਹ ਮੇਰੀ ਗੱਲਬਾਤ ਹੈ ਕਿ ਦੇਖੋ ਜੀ ਮੇਰੇ ਕੋਲ ਆਇਆ। ਅਸਲ ਦੇ ਵਿੱਚ ਇਨਸਾਨ ਦਾ ਗਰੂਰ ਹੀ ਹੈ ਜੋ ਉਸਨੂੰ ਆ ਵੀ, ਆ ਵੀ, ਆ ਵੀ, ਆ ਵੀ, ਅੱਗੇ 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 ਅੱਗੇ, ਤੇ ਉਹ ਜਿਹੜਾ ਅੱਗੇ ਹੈ ਨਾ, ਉਹਦਾ ਫਿਰ ਬਿਲਕੁਲ ਵੀ ਕਿਤੇ ਫੁੱਲ ਸਟਾਪ ਹੁੰਦਾ ਹੀ ਨਹੀਂ। ਰਸਤਾ ਹੀ ਹੈ ਮੰਜ਼ਿਲ, ਤੁਹਾਨੂੰ ਪਤਾ ਹੈ ਕੀ ਹੈ ਮੰਜ਼ਿਲ? ਫੁੱਲ ਸਟਾਪ ਹੈ। ਤੇ ਫੁੱਲ ਸਟਾਪ ਜਦੋਂ ਲੱਗਦਾ ਹੈ, ਇਹ ਸਭ ਨੂੰ ਪਤਾ ਹੈ, ਇਹ ਦੱਸਣ ਦੀ ਜ਼ਰੂਰਤ ਨਹੀਂ ਹੈ। ਇਹ ਰਸਤੇ ਨੂੰ ਇੰਜੋਏ ਕਰੋ, ਇਹ ਥੋੜ੍ਹਾ ਕਿ ਨਾਲ ਭੀੜ ਇਕੱਠੀ ਕਰਦੇ ਰਹੋ। ਜੋ ਜਿਸ ਤਰ੍ਹਾਂ ਤੁਹਾਡੇ ਨਾਲ ਬਿਹੇਵ ਕਰਦਾ ਹੈ, ਉਹਦੇ ਨਾਲ ਉੱਦਾਂ ਦੀ ਗੱਲਬਾਤ ਕਰਕੇ ਆਪਣੇ ਮਨ ਨੂੰ ਕਲੀਅਰ ਕਰੋ, ਬੋਝ ਨਾ ਰੱਖੋ। ਮੰਨ ਲਓ ਕਿਸੇ ਨੇ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਵਤੀਰਾ ਗਲਤ ਕੀਤਾ, ਤੁਹਾਡੇ ਮਨ ਨੂੰ ਥੋੜ੍ਹੀ ਸ਼ੰਕਾ ਹੋਈ, ਤੁਹਾਡੇ ਮਨ ਨੂੰ ਥੋੜ੍ਹੀ ਪਰੇਸ਼ਾਨੀ ਹੋਈ, ਨਾਲ ਹੀ ਕਲੀਅਰ ਕਰੋ ਕਿ ਭਾਈ ਇੱਦਾਂ ਗੱਲ ਸੀ। ਪਤਾ ਤੇ ਚੱਲੇਗਾ ਨਾ, ਭਾਫ ਤੇ ਨਿਕਲੇਗੀ ਨਾ ਕਿ ਕਿਉਂ। ਜਦੋਂ ਤੁਸੀਂ, ਮੈਂ ਤੁਹਾਨੂੰ ਕਹਿੰਦੀ ਹਾਂ ਨਾ ਕਿ ਜਦੋਂ ਤੁਹਾਡੇ ਮਨ 'ਚ ਕੁਐਸਚਨ ਆਇਆ ਹੈ ਨਾ, ਤਾਂ ਇਹਦਾ ਮਤਲਬ ਤਰਕ ਹੈ। ਜਦੋਂ ਤਰਕ ਆਇਆ ਨਾ ਤੇ ਉਹ ਤਰਕ ਨੂੰ ਤੁਸੀਂ ਜਾਣ ਲਿਆ ਹੈ ਨਾ, ਤੇ ਇਹਦਾ ਮਤਲਬ ਕਲੀਅਰ ਹੈ ਸਭ ਕੁਝ, ਹੈ ਨਾ? ਬਾਕੀ ਬਹੁਤ ਸਮਝਦਾਰ ਹੋ ਤੁਸੀਂ। ਅੱਜ 8 ਅਪ੍ਰੈਲ 2025 ਦਿਨ ਮੰਗਲਵਾਰ ਦਾ ਹੈ। ਤਿਥੀ ਦੀ ਗੱਲ ਕੀਤੀ ਜਾਵੇ ਤਾਂ ਮੰਗਲਵਾਰ ਵਾਲੇ ਦਿਨ ਅੱਜ ਇਕਾਦਸ਼ੀ ਤਿਥੀ ਹੈ, ਅਸ਼ਲੇਸ਼ਾ ਨਕਸ਼ਤਰ ਹੈ ਸਵੇਰੇ 7:55 ਮਿੰਟ ਤੱਕ। ਉਸ ਤੋਂ ਬਾਅਦ ਜੋ ਹੈ ਮਗਾ ਨਕਸ਼ਤਰ ਚੱਲੇਗਾ ਔਰ ਸ਼ੂਲ ਯੋਗ ਰਹੇਗਾ। ਭਦਰਾ 8:38 ਤੋਂ ਸ਼ੁਰੂ ਹੋ ਕੇ ਰਾਤ 9:04 ਮਿੰਟ ਤੱਕ ਚੱਲਣ ਵਾਲੀ ਆ। ਕਮਲਾ ਇਕਾਦਸ਼ੀ ਦਾ ਵਰਤ ਰਹੇਗਾ। ਤੇ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਅੱਜ ਗੰਡਮੂਲ ਵਿਚਾਰ, ਪੂਰਾ ਦਿਨ ਗੰਡਮੂਲ ਵਿਚਾਰ ਬਣੇ ਰਹਿਣਗੇ ਤੇ ਮੰਗਲਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ 3 ਵਜੇ ਤੋਂ ਲੈ ਕੇ 4:30 ਵਜੇ ਤੱਕ ਰਹੇਗਾ। ਇਹ ਸੀ ਜੀ ਪੰਚਾਂਗ ਸਿਤਾਰਿਆਂ ਦੀ ਸਥਿਤੀ ਤੇ ਸਿਤਾਰਿਆਂ ਮੁਤਾਬਕ ਹੀ ਆਪਾਂ ਜਾਣਾਂਗੇ ਕਿੱਦਾਂ ਦਾ ਜਾਏਗਾ ਤੁਹਾਡਾ ਅੱਜ ਦਾ ਦਿਨ। ਜੋ ਵੀ ਜਿਸ ਤਰ੍ਹਾਂ ਦੀ ਪੰਚਾਂਗ ਜਾਂ ਆਪਾਂ ਗ੍ਰਹਿਾਂ ਨੂੰ ਦੇਖਦੇ ਹਾਂ, ਉਸ ਮੁਤਾਬਕ ਹੀ ਅਸੀਂ ਉਸ ਚੀਜ਼ ਦੀ ਪ੍ਰੈਡਿਕਸ਼ਨ ਕਰਦੇ ਹਾਂ, ਹਨਾ? ਪ੍ਰੈਡਿਕਸ਼ਨ ਮਤਲਬ ਗ੍ਰਹਿਾਂ ਦਾ ਬੈਠਣਾ, ਉਸ ਜਗ੍ਹਾ ਦਾ ਪ੍ਰਭਾਵ ਸਾਡੇ ਤੇ ਹਰ ਤਰੀਕੇ ਨਾਲ ਪੈਂਦਾ ਹੈ, ਤੁਸੀਂ ਜਾਣਦੇ ਹੋ। ਲੌਜਿਕ ਇਹ ਆ ਕਿ ਸਾਇੰਸ ਹੈ, ਸਾਇੰਸ ਇਹ ਆ ਕਿ ਸੂਰਜ ਚੜ੍ਹਿਆ ਤੇ ਉਹਨੇ ਛੁਪਣਾ ਹੀ ਹੈ। ਜੇ ਅਸੀਂ ਕਹੀਏ ਤੇ ਸਾਹਣ ਥੋੜ੍ਹਾ ਹੀ ਕਰਦਾ, ਸਾਹਣ ਨਹੀਂ ਕਰਦਾ ਤਾਂ ਫਿਰ ਅਸੀਂ ਜਿਉਂਦੇ ਕਿੱਦਾਂ ਆ? ਜੇ ਹਵਾ ਨਹੀਂ ਚੱਲੇਗੀ, ਸਾਹ ਨਹੀਂ ਆਏਗਾ, ਜੇ ਆਕਸੀਜਨ ਨਹੀਂ ਹੋਏਗੀ ਤੇ ਫਿਰ ਸਭ ਖਤਮ ਹੋਏਗਾ। ਤੇ ਫਿਰ ਆਪਾਂ ਇਹ ਨਹੀਂ ਨਾ ਕਹਿ ਸਕਦੇ ਸਾਹਣ ਥੋੜ੍ਹਾ ਹੀ ਹੈ। ਸਾਨੂੰ ਵੀ ਆਪਣੀ ਜ਼ਿੰਦਗੀ ਦੇ ਲਈ, ਖੂਬਸੂਰਤ ਜ਼ਿੰਦਗੀ ਦੇ ਲਈ ਹਮੇਸ਼ਾ ਯਤਨ ਕਰਦੇ ਰਹਿਣਾ ਚਾਹੀਦਾ। ਹਰ ਦਿਨ ਨੂੰ ਹੋਰ ਖੂਬਸੂਰਤ ਬਣਾਉਣ ਲਈ ਯਤਨ ਕਰੋ। ਇਹ ਨਹੀਂ ਹੈ ਕਿ ਜਿੱਦਾਂ ਚੱਲ ਰਿਹਾ ਠੀਕ ਹੈ। ਚੱਲ ਤੇ ਫਿਰ ਚੱਲ ਹੀ ਰਿਹਾ ਏ, ਉਹਨੇ ਤੇ ਚੱਲੀ ਹੋਈ ਜਾਣਾ ਏ। ਗੱਲ ਇਹ ਹੈ ਕਿ ਸਾਡੀਆਂ ਆਦਤਾਂ ਜੋ ਨੇ ਨਾ, ਸਾਡੀ ਆਦਤ ਗੁਲਾਮੀ 'ਚ ਰਹਿਣ ਦੀ, ਦੁਖੀ ਰਹਿਣ ਦੀ, ਪਰੇਸ਼ਾਨ ਰਹਿਣ ਦੀ, ਉਹ ਸਾਨੂੰ ਇੱਕ ਆਪਣੇ ਆਪ 'ਚ ਗੁਲਾਮ ਬਣਾ ਰਹੀ ਹੈ ਤੇ ਉਸੇ ਤਰ੍ਹਾਂ ਅਸੀਂ ਆਪਣੇ ਮਨ ਨੂੰ ਮਜਬੂਰ ਬਣਾ ਰਹੇ ਹਾਂ। ਨਾ, ਇੱਦਾਂ ਨਹੀਂ ਕਰਨਾ। ਜ਼ਿੰਦਗੀ ਬਹੁਤ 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 ਖੂਬਸੂਰਤ ਹੈ ਤੇ ਉਹ ਖੂਬਸੂਰਤ ਉਦੋਂ ਹੈ ਜਦੋਂ ਤੁਸੀਂ, ਤੁਹਾਨੂੰ ਬਣਾਉਣ ਵਾਲਾ ਤਾਂ ਖੂਬਸੂਰਤ ਹੈ ਹੀ ਹੈ, ਤਾਂ ਤੁਸੀਂ ਆਪਣੇ ਆਪ ਨੂੰ ਖੂਬਸੂਰਤ ਮੰਨਦੇ ਹੋ। ਮਤਲਬ ਦੁਨੀਆ ਹੀ ਬੜੀ ਖੂਬਸੂਰਤ ਹੈ। ਦੇਖਣ ਦਾ ਨਜ਼ਰੀਆ ਥੋੜ੍ਹਾ ਜਿਹਾ ਜਦੋਂ ਅਸੀਂ ਬਦਲ ਲਾਂਗੇ ਤਾਂ ਬੜਾ ਵਧੀਆ ਹੋ ਜਾਏਗਾ। ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਸਿੰਘ ਰਾਸ਼ੀ ਵਿੱਚ ਚੰਦਰਮਾ, ਕੇਤੂ ਦਾ ਨਕਸ਼ਤਰ ਅੱਜ। ਕਾਲਾਪਨ ਤੇਜ਼ੀ ਤੋਂ ਬਚਣਾ ਹੈ। ਔਲਾਦ ਨੂੰ ਲੈ ਕੇ ਪਰੇਸ਼ਾਨੀ ਹੈ ਤਾਂ ਕੋਈ ਗੱਲ ਨਹੀਂ ਹੈ, ਹੌਲੀ ਹੌਲੀ ਰਸਤੇ ਮਿਲ ਜਾਣਗੇ। ਮੰਗਲ ਜੋ ਹੈ ਗੁਰੂ ਦੇ ਨਕਸ਼ਤਰ 'ਚ ਹੈ। ਵਕਤ ਦੇ ਨਾਲ ਹਰ ਚੀਜ਼ ਦਾ ਸਾਥ ਤੇ ਹੱਲ ਮਿਲੇਗਾ। ਜਿਸ ਨਾਲ ਖੜੋਗੇ, ਫੈਸਲੇ ਉਸ ਦੇ ਹੱਕ ਵਿੱਚ ਹੋਣਗੇ। ਸਰਕਲ ਦਾ ਸਾਥ ਮਿਲੇ, ਮਿਸ਼ਰੀ ਦਾ ਸੇਵਨ ਕਰਕੇ, ਮਿਸ਼ਰੀ ਬੱਚਿਆਂ ਵਿੱਚ ਵੰਡ ਕੇ ਦਿਨ ਦੀ ਸ਼ੁਰੂਆਤ ਕਰੋ, ਦਿਨ ਵਧੀਆ ਜਾਏਗਾ। ਟੌਰਸ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸੱਟ ਚੋਟ ਦਾ ਭੈ, ਗਲੇ ਦੀ ਪ੍ਰੋਬਲਮ, ਲੱਤ ਬਾਂਹ ਵਿੱਚ ਦਰਦ ਰਵੇਗਾ। ਸਿਹਤ ਲਈ ਸਿਤਾਰੇ ਥੋੜੇ ਢਿੱਲੇ ਨੇ, ਥੋੜਾ ਉਤਾਵਲਾਪਨ, ਬੇਚੈਨੀ ਵੀ ਬਣਨ ਵਾਲੀ ਹੈ, ਧਿਆਨ ਰੱਖੋ। ਸਰਕਲ, ਦੋਸਤ ਮਿੱਤਰਾਂ ਤੇ ਭਰੋਸਾ ਕਰਨਾ ਚੰਗੀ ਗੱਲ ਹੈ, ਪਰ ਅੱਖਾਂ ਬੰਦ ਕਰਕੇ ਭਰੋਸਾ, ਯਾਨੀ ਨਸ਼ੇ ਤੋਂ ਦੂਰੀ ਬਣਾ ਕੇ ਰੱਖਣੀ ਹੈ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਠੀਕ ਠਾਕ, ਬਹੁਤ ਬਿਜ਼ੀ ਰਹੋਗੇ ਤੁਸੀਂ। ਕਿਤੇ ਘੁੰਮਣ ਫਿਰਨ ਦਾ ਮਨ ਬਣ ਸਕਦਾ, ਕਿਤੇ ਜਾਣ ਦਾ ਮਨ ਬਣ ਸਕਦਾ, ਸ਼ਾਪਿੰਗ ਕਰੋਗੇ, ਖਰਚੇ ਹੋਣਗੇ ਪਰ ਜਾਇਜ਼ ਹੋਣ, ਸਹੀ ਜਗ੍ਹਾ ਤੇ ਹੋਣ ਤਾਂ ਸਵੇਰ ਤੋਂ ਜੀਭ ਤੇ ਸ਼ਹਿਦ ਲਾਉਣ ਨਾਲ ਦੂਸਰੇ ਬੈਠਾ ਮੰਗਲ ਸ਼ੁਭ ਫਲ ਦੇਵੇਗਾ। ਕੈਂਸਰ ਕਰਕ ਰਾਸ਼ੀ, ਸਿਤਾਰੇ ਚੰਗੇ ਆ, ਧਨ ਸਥਾਨ 'ਚ ਚੰਦਰਮਾ ਹੈ, ਪੈਸਾ ਆ ਜਾਏਗਾ। ਕਿਤੇ ਲੋਨ ਲੈਣ ਬਾਰੇ ਸੋਚ ਰਹੇ ਸੀ, ਉਹ ਵੀ ਹੋ ਜਾਏਗਾ। ਹਰ ਤਰ੍ਹਾਂ ਨਾਲ ਹਰ ਚੀਜ਼ ਦਾ ਹੱਲ ਮਿਲਦਾ ਹੋਇਆ ਨਜ਼ਰ ਆਏਗਾ। ਇੱਕ ਦੁੱਧ ਦਾ ਪੈਕਟ ਜ਼ਰੂਰ ਕਿਸੇ ਜ਼ਰੂਰਤਮੰਦ ਨੂੰ ਦੇ ਦਿਓ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲੇ ਕਾਲਾ ਨੀਲਾ ਰੰਗ ਅੱਜ ਨਾ ਨਹੀਂ ਪਾਉਣਾ। ਨਕਸ਼ਤਰ ਜੋ ਹੈ ਕੇਤੂ ਦਾ, ਭਾਵੇਂ ਮਿੱਤਰ ਨਹੀਂ ਹੈ, ਪਰ ਫਿਰ ਵੀ ਕੱਲ ਨਾਲੋਂ ਅੱਜ ਦਾ ਦਿਨ ਥੋੜਾ ਠੀਕ ਜਾਏਗਾ। ਸਿਹਤ ਥੋੜੀ ਜਿਹੀ ਨਜ਼ਲਾ ਜ਼ੁਕਾਮ, ਮੌਸਮ ਕਰਕੇ ਗਲੇ ਦੀ ਪ੍ਰੋਬਲਮ ਰਹਿ ਸਕਦੀ ਹੈ। ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਥੋੜਾ ਧਿਆਨ ਨਾਲ ਕਰੋ ਤਾਂ ਸਮਝੋ ਰਿਲੈਕਸ ਵੀ ਮਿਲੇਗੀ, ਮਨ ਵੀ ਸ਼ਾਂਤ ਰਹੇਗਾ। ਜਿੱਦੀ ਬਣ ਕੇ ਕੋਈ ਕੰਮ ਨਾ ਕਰੋ। ਵਰਗੋ ਕੰਨਿਆ ਰਾਸ਼ੀ, ਖਰਚਿਆਂ ਵਾਲੇ ਸਿਤਾਰੇ ਚੱਲ ਰਹੇ ਆ। ਥੋੜੇ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਲਈ ਯਤਨ ਕਰੋ। ਜਿੱਥੇ ਕੰਟਰੋਲ ਹੋ ਸਕਦਾ, ਜਿੱਥੇ ਲੱਗਦਾ ਕਿ ਜ਼ਿਆਦਾ ਖਰਚੇ ਤੋਂ ਬਿਨਾਂ ਸਰ ਸਕਦਾ, ਤਾਂ ਉੱਥੇ ਖਰਚੇ ਥੋੜੇ ਘੱਟ ਕਰਨੇ ਜ਼ਿਆਦਾ ਵਧੀਆ ਰਹਿਣਗੇ। ਉੱਚ ਦਾ ਸ਼ੁੱਕਰ ਭਾਵੇਂ ਪੈਸਾ ਦੇ ਰਿਹਾ, ਪਰ ਨਾਲੋਂ ਨਾਲ ਰਾਹੂ ਲక్ష్ਮੀ ਦਾ ਧੂੰਆਂ ਵੀ ਕੱਢਦਾ ਹੀ ਜਾ ਰਿਹਾ ਹੈ। ਇਨਕਮ ਆ ਵੀ ਰਹੀ ਹੈ ਤੇ ਤੂਫਾਨ ਵਾਂਗੂ ਜਾ ਵੀ ਰਹੀ ਹੈ। ਤੇ ਚਲੋ, ਕੰਨਿਆ ਰਾਸ਼ੀ ਵਾਲਿਆਂ ਨੇ ਕੀ ਕਰਨਾ? ਅੱਜ ਗਾਂ ਨੂੰ ਰੋਟੀ ਜ਼ਰੂਰ ਪਾਉਣੀ ਹੈ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਸਿਤਾਰੇ ਜੋ ਚੱਲ ਰਹੇ ਨੇ, ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਭਾਵੇਂ ਵਿਦੇਸ਼ ਜਾਣ ਵਾਲਿਆਂ ਦੇ ਲਈ ਸਿਤਾਰੇ ਚੰਗੇ ਆ, ਕੋਈ ਪੇਪਰ ਵਰਕ ਰੁਕਿਆ ਸੀ ਤਾਂ ਉਹ ਅੱਗੇ ਵੱਧ ਸਕਦਾ ਹੈ, ਹੋ ਸਕਦਾ ਹੈ, ਪਰੇਸ਼ਾਨੀ ਕਿਸੇ ਗੱਲ ਦੀ ਨਹੀਂ ਹੈ। ਬਸ ਧਿਆਨ ਰੱਖਣਾ ਹੈ ਕਿ ਜੋ ਨਕਸ਼ਤਰ ਕੇਤੂ 12ਵੇਂ ਸਥਾਨ 'ਚ ਹੈ ਤਾਂ ਕੁੱਤੇ ਨੂੰ ਰੋਟੀ ਪਾ ਦੇਣੀ ਹੈ, ਹਲਕਾ ਜਿਹਾ ਸਰੋਂ ਦਾ ਤੇਲ ਜਾਂ ਦੇਸੀ ਘਿਓ ਲਾ ਕੇ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਦਿਨ ਲੰਘ ਗਿਆ, ਸ਼ਾਮ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਹੋਈ ਕਿ ਬੜੀ ਭੱਜ ਨੱਠ ਕੀਤੀ, ਬੜੇ ਕੰਮ ਕੀਤੇ, ਰਿਜ਼ਲਟ ਓਨਾ ਮਿਲਿਆ ਨਹੀਂ। ਚਲੋ ਸੋਚਣ ਨਾਲ ਨਹੀਂ, ਥੋੜ੍ਹੇ ਆਪਣੇ ਇਹ ਸੋਚੋ ਕਿ ਜਿਸ ਚੀਜ਼ ਦੀ ਜ਼ਰੂਰਤ ਹੈ ਜਾਂ ਜਿਸ ਤੇ ਖਰਚਾ ਕਰਨਾ, ਉਸ ਚੀਜ਼ ਤੇ ਖਰਚਾ ਕਰਨਾ ਤੁਹਾਡੇ ਲਈ ਸਹੀ ਰਹੇਗਾ। ਜਲਦਬਾਜ਼ੀ ਵਿੱਚ ਕੋਈ ਚੀਜ਼ਾਂ ਖਰੀਦੀਆਂ ਜਾਂ ਵਾਧੂ ਖਰਚੇ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰਨਗੇ। ਉੱਚ ਦਾ ਸ਼ੁੱਕਰ ਪੰਜਵੇਂ ਸਥਾਨ ਵਿੱਚ ਹੈ, ਪਰਸਨੈਲਿਟੀ ਅੱਛੀ ਰਹੇਗੀ। ਥੋੜ੍ਹੀ ਪੇਟ 'ਚ ਗਰਮੀ ਤੰਗ ਕਰੇਗੀ, ਪੇਟ ਸੰਬੰਧੀ ਪਰੇਸ਼ਾਨੀ ਜ਼ਿਆਦਾ ਹੋਵੇ ਤਾਂ ਖੂਬ ਸਾਰਾ ਪਾਣੀ ਪੀਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਮੰਗਲਮਈ ਕੰਮਾਂ 'ਚ ਕੁਝ ਰੁਕਾਵਟਾਂ ਪੈ ਰਹੀਆਂ ਨੇ। ਨੌਵੇਂ ਚੰਦਰ ਹੈ, ਕਿਸਮਤ ਤੇ ਭਰੋਸਾ ਤੇ ਆਪਣੇ ਆਪ ਤੇ ਭਰੋਸਾ, ਧਾਰਮਿਕ ਸਥਾਨ ਤੇ ਜਾਣਾ, ਮੱਥਾ ਟੇਕਣਾ, ਨੌ ਘੁੱਟ ਪਾਣੀ ਤੇ ਪੀਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਮਿੱਠੀ ਰੋਟੀ ਬਣਾ ਕੇ ਕੁੱਤੇ ਨੂੰ ਵੀ ਪਾ ਸਕਦੇ ਹੋ, ਪਰ ਧਿਆਨ ਰੱਖੋ ਕੋਈ ਨਾ ਕੋਈ ਕਿਸੇ ਤਰ੍ਹਾਂ ਦਾ ਪੁਲਿਸ ਚੱਕਰ ਵੀ ਪੈ ਸਕਦਾ ਹੈ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਥੋੜ੍ਹੀ ਦਿਮਾਗੀ ਟੈਨਸ਼ਨ ਵੱਧ ਸਕਦੀ ਆ, ਬਣਦੇ ਬਣਦੇ ਕੰਮਾਂ ਵਿੱਚ ਥੋੜ੍ਹੀ ਰੁਕਾਵਟ ਪੈ ਸਕਦੀ ਆ। ਜਲਦਬਾਜ਼ੀ ਵਿੱਚ ਕੋਈ ਕਿਸੇ ਤੇ ਕੀਤਾ ਭਰੋਸਾ ਤੁਹਾਡਾ ਆਪਣਾ ਹੀ ਨੁਕਸਾਨ ਕਰਵਾ ਸਕਦਾ ਹੈ, ਤਾਂ ਥੋੜ੍ਹਾ ਬਚ ਕੇ ਰਹਿਣਾ, ਕਿਸੇ ਤੇ ਭਰੋਸਾ ਨਾ ਕਰਨਾ, ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰਨਾ, ਜੀਵਨ ਸਾਥੀ ਦੀ ਸਲਾਹ ਨਾਲ ਚੱਲਣਾ ਅੱਜ ਦਾ ਦਿਨ ਦੀ ਮਜ਼ਬੂਤੀ ਬਣਾਏਗਾ। ਕਿਊਰਸ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਲਈ ਧਨ, ਬਿਜ਼ਨਸ, ਕੰਮ ਕਾਰ ਲਈ ਅੱਜ ਦਾ ਦਿਨ ਅੱਛਾ ਹੈ। ਵਿਦੇਸ਼ ਤੋਂ ਪੈਸਾ ਆ ਸਕਦਾ ਹੈ। ਕੋਈ ਰੁਕਿਆ ਪੈਸਾ ਕਿਤੋਂ ਤੁਹਾਨੂੰ ਲੱਗਦਾ ਸੀ ਕਿ ਹੁਣ ਅਗਲੇ ਨੇ ਕਿਹਾ ਸੀ ਦੇ ਦੇਣਾ, ਤਾਂ ਮੰਗ ਸਕਦੇ ਹੋ ਤੁਸੀਂ, ਪੈਸਾ ਮਿਲ ਜੇਗਾ। ਕੋਈ ਜ਼ਿਆਦਾ ਵੱਡੀ ਪਰੇਸ਼ਾਨੀ ਵਾਲੀ ਗੱਲ ਹੈ ਨਹੀਂ ਆ। ਥੋੜ੍ਹਾ ਜਿਹਾ ਬਾਣੀ 'ਚ ਮਿਠਾਸ ਰੱਖਣਾ ਤੇ ਥੋੜ੍ਹਾ ਜਿਹਾ ਆਪਣੇ ਸੁਭਾਅ ਵਿੱਚ ਮਿੱਠਾਪਣ ਰੱਖਣਾ, ਤਾਂ ਸਮਝੋ ਦੁਕਾਨਦਾਰੀ ਵੀ ਤੇ ਅਫਸਰਸ਼ਾਹੀ ਸਭ ਕੁਝ ਸਹੀ ਚੱਲੇਗਾ। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਸਿਤਾਰੇ, ਪੇਟ ਸੰਬੰਧੀ ਪਰੇਸ਼ਾਨੀ ਤੁਹਾਨੂੰ ਵੀ ਰਹਿ ਸਕਦੀ ਆ। ਕੇਤੂ ਸੱਤਵੇਂ ਖਾਨੇ 'ਚ ਬਿਰਾਜਮਾਨ ਹੈ, ਤਾਂ ਜੀਵਨ ਸਾਥੀ ਨਾਲ ਉਲਝੇਵੇਂ ਤੋਂ ਬਚੋ। ਛੋਟੀ ਮੋਟੀ ਨੋਕ ਝੋਕ ਵੱਡਾ ਰੂਪ ਧਾਰਨ ਨਾ ਕਰੇ, ਤਾਂ ਥੋੜ੍ਹਾ ਜਿਹਾ ਬਾਣੀ 'ਚ ਮਿਠਾਸ ਰੱਖ ਕੇ ਚੱਲੋ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ, ਤਾਂ ਇੱਕ ਦੂਜੇ ਦੇ ਨਾਲ ਇੱਕ ਦੂਜੇ ਪ੍ਰਤੀ ਇਮਾਨਦਾਰ ਰਹਿ ਕੇ ਇੱਕ ਦੂਜੇ ਦੀ ਸਿਹਤ ਦਾ ਧਿਆਨ ਰੱਖੋਗੇ ਤਾਂ ਸਮਝੋ ਰਾਹੂ ਕੇਤੂ ਜੋ ਕਿ ਲਗਨ ਤੇ ਸੱਤਵੇਂ ਸਥਾਨ ਵਿੱਚ ਚੱਲ ਰਿਹਾ, ਸ਼ੁਭ ਫਲ ਦੇਵੇਗਾ। ਰਹੀ ਗੱਲ ਕੇਤੂ ਦੇ ਨਕਸ਼ਤਰ ਦੀ, ਤਾਂ ਕਾਲੇ ਚਿੱਟੇ ਤਿਲ ਲੈ ਕੇ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਹਲਕੇ ਰੰਗ ਪਹਿਨੋ, ਗੁੜ ਦਾ ਸੇਵਨ ਨਹੀਂ ਕਰਨਾ, ਦਿਨ ਵਧੀਆ ਜਾਏਗਾ। ਠੀਕ ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਕਿੱਦਾਂ ਸਹੀ ਕਰਕੇ ਦਿਨ ਨੂੰ ਹੋਰ ਅੱਛਾ ਬਣਾ ਸਕਦੇ ਹਾਂ। ਵਾਸਤੂ ਮੁਤਾਬਕ ਵੀ ਛੋਟੇ ਛੋਟੇ ਉਪਾਅ ਦੱਸਦੇ ਹੀ ਰਹਿੰਦੇ ਹਾਂ ਆਪਾਂ ਤੁਹਾਨੂੰ। ਘਰ 'ਚ ਤਸਵੀਰਾਂ ਦਾ ਬੜਾ ਮਹੱਤਵ ਹੈ। ਬਹੁਤ ਲੋਕ ਪੁੱਛਦੇ ਆ ਕਿ ਘੋੜਿਆਂ ਦੀ ਤਸਵੀਰ ਕਿਸ ਤਰ੍ਹਾਂ ਲਗਾਉਣੀ ਚਾਹੀਦੀ ਹੈ, ਕਿਸ ਸਾਈਡ ਤੇ ਲਗਾਉਣੀ ਚਾਹੀਦੀ ਹੈ, ਕਿਵੇਂ ਲਗਾਉਣੀ ਚਾਹੀਦੀ ਹੈ। ਸੁਣੋ, ਜੇ ਕੋਈ ਤੁਹਾਡਾ ਨੋਨ ਪਰਸਨ ਤੁਹਾਨੂੰ ਪੁੱਛ ਰਿਹਾ ਜਾਂ ਜਾਣਨਾ ਚਾਹੁੰਦਾ ਤਾਂ ਉਹਨਾਂ ਨੂੰ ਜ਼ਰੂਰ ਦੱਸਣਾ ਤੁਸੀਂ ਇਹ ਚੀਜ਼ ਕਿ ਘੋੜਿਆਂ ਦੀ ਤਸਵੀਰ ਘਰ 'ਚ ਲਗਾਉਣੀ ਕੋਈ ਮਾੜੀ ਨਹੀਂ ਹੁੰਦੀ। ਪਹਿਲੀ ਗੱਲ ਜਾਣਨ ਵਾਲੀ ਇਹ ਆ ਕਿ ਘੋੜੇ ਚੰਦਰ ਦੇ ਕਾਰਕ ਆ, ਚੰਦਰ ਦੇ ਕਾਰਕ ਘੋੜੇ ਆ।
ਘੋੜਿਆਂ ਦਾ ਰੰਗ ਬਹੁਤ ਮਾਇਨੇ ਰੱਖਦਾ। ਮੈਨੂੰ ਕਿਸੇ ਨੇ ਕਿਹਾ ਕਿ ਕਹਿੰਦੇ ਥੱਲੇ ਪਾਣੀ 'ਚ ਘੋੜੇ ਨਹੀਂ ਹੋਣੇ ਚਾਹੀਦੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅਗਰ ਪਾਣੀ ਵਿੱਚ ਘੋੜੇ ਨੇ ਜਾਂ ਨੀਚੇ ਪਾਣੀ ਦੇ ਵਿੱਚ ਘੋੜਿਆਂ ਦੀ ਤਸਵੀਰ ਬਣੀ ਹੋਈ ਹੈ, ਤਾਂ ਉਸਨੂੰ ਤੁਸੀਂ ਨਾਰਥ ਸਾਈਡ 'ਤੇ ਲਗਾ ਸਕਦੇ ਹੋ। ਅਗਰ ਕਿਤੇ ਰੇਤਲੀ ਜਗ੍ਹਾ 'ਤੇ ਘੋੜੇ ਭੱਜ ਰਹੇ ਨੇ ਜਾਂ ਪਿੱਛੇ ਪਹਾੜ ਨੇ, ਤਾਂ ਉਸਨੂੰ ਤੁਸੀਂ ਵੈਸਟ ਜਗ੍ਹਾ 'ਤੇ, ਯਾਨੀ ਪੱਛਮ ਵਾਲੇ ਪਾਸੇ ਲਗਾ ਸਕਦੇ ਹੋ। ਅਗਰ ਰੈੱਡ ਕਲਰ ਦੇ ਘੋੜੇ ਨੇ, ਮੈਰੂਨ ਕਲਰ ਦੇ ਘੋੜੇ ਨੇ, ਤਾਂ ਉਹਨਾਂ ਨੂੰ ਤੁਸੀਂ ਦੱਖਣ ਵਾਲੇ ਪਾਸੇ ਰੈੱਡ ਜਾਂ ਬਰਾਊਨ, ਲਾਈਟ ਬਰਾਊਨ ਫਰੇਮ ਵਿੱਚ ਲਗਾ ਸਕਦੇ ਹੋ। ਤੇ ਅਗਰ ਤੁਹਾਨੂੰ ਲੱਗੇ ਗ੍ਰੀਨਿਸ਼, ਯਾਨੀ ਪਿੱਛੇ ਆਲੇ ਦੁਆਲੇ ਦਰਖਤ ਬਹੁਤ ਨੇ, ਘਾਹ ਦੇ ਉੱਤੇ ਘੋੜੇ ਭੱਜ ਰਹੇ ਆ ਜਾਂ ਇੱਦਾਂ ਦੀ ਤਸਵੀਰ ਬਣਾਈ ਹੋਈ ਹੈ ਘੋੜਿਆਂ ਦੀ, ਸੱਤ ਨੇ, ਪੰਜ ਨੇ, ਠੀਕ ਹੈ, ਉਹ ਤੁਹਾਡੀ ਆਪਣੀ ਮਰਜ਼ੀ ਹੈ ਕਿਹੜੇ ਲਾਉਣੀ ਹੈ, ਪਰ ਅਗਰ ਉਹ ਹਰਿਆਲੀ ਵਿੱਚ ਹੈ ਜ਼ਿਆਦਾ, ਤਾਂ ਉਸਨੂੰ ਤੁਸੀਂ ਪੂਰਬ ਦਿਸ਼ਾ ਵਿੱਚ ਵੀ ਲਗਾ ਸਕਦੇ ਹੋ। ਸਮਝ ਗਏ ਤੁਸੀਂ? ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।